ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਓਨਟਾਰੀਓ ਨੇ ਅਮਰੀਕੀ ਨਿਰਯਾਤ ਤੇ ਇੱਕ ਦਿਨ ਦੇ ਬਿਜਲੀ ਸਰਚਾਰਜ ਤੋਂ ਇਕੱਠੇ ਕੀਤੇ 2,60,000। ਮਾਲੀਏ ਦੀ ਵਰਤੋਂ ਕਰਮਚਾਰੀਆਂ, ਪਰਿਵਾਰਾਂ ਅਤੇ ਕਾਰੋਬਾਰਾਂ ਦੇ ਲਈ ਕੀਤੀ ਜਾਏਗੀ। ਐਨਡੀਪੀ ਆਗੂ ਜਗਮੀਤ ਸਿੰਘ 2030 ਤੱਕ 35,000 ਨਰਸਾਂ ਕਰਨਗੇ ਨਿਯੁਕਤ, ਕੈਨੇਡਾ ਦੀ ਸਿਹਤ ਸੰਭਾਲ ਪ੍ਰਣਾਲੀ ਨੂੰ ਮਜ਼ਬੂਤ ਕਰਨ ਦਾ ਵਾਅਦਾ। ਕੈਨੇਡਾ ਚੋਣਾਂ ਦੇ ਵਿੱਚ ਲਿਬਰਲਾਂ ਦੀ ਪਹਿਲੀ ਵਾਰ ਹੋਈ ਗਿਰਾਵਟ, ਟੋਰੀਜ਼ ਨੇ ਸੰਘੀ ਚੋਣ ਦੌੜ ਦੇ ਵਿੱਚ ਬਣਾਈ ਹੋਈ ਹੈ ਲੀਡ। ਖਬਰਾਂ ਵਿਸਥਾਰ ਦੇ ਨਾਲ। ਊਰਜਾ ਮੰਤਰੀ ਸਟੀਫਨ ਲੇਚੇ ਦੇ ਦਫ਼ਤਰ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਓਨਟਾਰੀਓ ਨੇ ਸੰਯੁਕਤ ਰਾਜ ਅਮਰੀਕਾ ਨੂੰ ਨਿਰਯਾਤ ਦੇ ਉੱਤੇ ਬਿਜਲੀ ਸਰਚਾਰਜ ਲਾਗੂ ਹੋਣ ਤੋਂ ਲਗਭਗ 2,60,000 ਡਾਲਰ ਜਿਹੜੇ ਨੇ ਉਹ ਇਕੱਠੇ ਕੀਤੇ ਨੇ। ਪ੍ਰੀਮੀਅਰ ਡਗ ਫੋਰਡ ਨੇ 10 ਮਾਰਚ ਨੂੰ ਐਲਾਨ ਕੀਤਾ ਕਿ ਓਨਟਾਰੀਓ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਕੈਨੇਡੀਅਨ ਸਮਾਨ ਦੇ ਉੱਤੇ ਜਿਹੜੇ ਜਵਾਬੀ ਟੈਰਿਫ ਲਗਾਏ ਗਏ ਨੇ, ਉਹਨਾਂ ਟੈਰਿਫਾਂ ਦੇ ਜਵਾਬ ਦੇ ਵਿੱਚ ਤਿੰਨ ਰਾਜਾਂ ਦੇ 1.5 ਮਿਲੀਅਨ ਘਰਾਂ ਨੂੰ ਭੇਜੀ ਜਾਣ ਵਾਲੀ ਬਿਜਲੀ ਦੇ ਉੱਤੇ 25% ਸਰਚਾਰਜ ਲਗਾ ਰਿਹਾ ਹੈ। ਉਹਨਾਂ ਨੇ ਟਰੰਪ ਦਾ ਧਿਆਨ ਜਿਹੜਾ ਉਹ ਖਿੱਚਿਆ, ਜਿਸ ਨੇ ਫਿਰ ਐਲਾਨ ਕੀਤਾ ਕਿ ਓਨਟਾਰੀਓ ਦੇ ਬਿਜਲੀ ਸਰਚਾਰਜ ਦੇ ਜਵਾਬ ਦੇ ਵਿੱਚ ਕੈਨੇਡਾ ਤੋਂ ਸਟੀਲ ਤੇ ਐਲੂਮੀਨੀਅਮ ਅਤੇ ਆਉਣ ਵਾਲੇ ਟੈਰਿਫਾਂ ਨੂੰ ਜਿਹੜਾ ਉਹ ਦੁੱਗਣਾ ਕਰਕੇ 50% ਕਰ ਦੇਣਗੇ। ਪਰ ਠੰਡੇ ਦਿਮਾਗਾਂ ਨੇ ਅੰਤ ਦੇ ਵਿੱਚ ਜਿੱਤ ਜਿਹੜੀ ਹੈ ਉਹ ਪ੍ਰਾਪਤ ਕੀਤੀ ਹੈ। ਔਰ ਜਦੋਂ ਅਮਰੀਕੀ ਵਣਜ ਸਕੱਤਰ ਹਾਵਰਡ ਲੁਟਨਿਕ ਨੇ ਫੋਰਡ ਅਤੇ ਕੁਝ ਸੰਘੀ ਜਿਹੜੇ ਨੇ ਸੰਘੀ ਮੰਤਰੀਆਂ ਨੂੰ ਇੱਕ ਮੀਟਿੰਗ ਦੇ ਲਈ ਉਹਨਾਂ ਨੂੰ ਬੁਲਾਇਆ, ਵਾਸ਼ਿੰਗਟਨ ਡੀਸੀ ਦੇ ਵਿੱਚ ਸੱਦਾ ਦਿੱਤਾ, ਤਾਂ ਵਾਈਟ ਹਾਊਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਇਹ ਸਟੀਲ ਅਤੇ ਐਲੂਮੀਨੀਅਮ ਜਿਹੜੇ ਟੈਰਿਫ ਨੇ ਉਹਨਾਂ ਦੇ ਲਈ ਮੂਲ 25% ਦੇ ਉੱਤੇ ਕਾਇਮ ਰਹੇਗਾ ਤੇ ਫੋਰਡ ਬਿਜਲੀ ਜਿਹੜੀ ਹੈ ਉਹ ਸਰਚਾਰਜ ਨੂੰ ਮੁਅੱਤਲ ਜਿਹੜਾ ਉਹ ਕਰਨ ਦੇ ਲਈ ਸਹਿਮਤ ਹੋ ਗਏ। ਲੇਸ਼ੇ ਦੇ ਦਫ਼ਤਰ ਨੇ ਕਿਹਾ ਹੈ ਕਿ ਸਰਚਾਰਜ ਲਾਗੂ ਹੋਣ ਦੇ ਇੱਕ ਦਿਨ ਦੇ ਦੌਰਾਨ ਓਨਟਾਰੀਓ ਦੇ ਸਿਸਟਮ ਆਪਰੇਟਰ ਨੇ ਲਗਭਗ 26,000 ਜਿਹੜੀ ਹੈ ਉਹ ਮੈਗਾਵਾਟ ਘੰਟੇ ਜਿਹੜੇ ਨੇ ਉਹ ਸੰਯੁਕਤ ਸਿਸਟਮ ਆਪਰੇਟਰ ਨੇ ਲਗਭਗ 26,000 ਮੈਗਾਵਾਟ ਘੰਟੇ ਸੰਯੁਕਤ ਰਾਜ ਅਮਰੀਕਾ ਨੂੰ ਨਿਰਯਾਤ ਕੀਤੇ, ਜਿਸ ਦੇ ਨਾਲ ਲਗਭਗ 2,60,000 ਜਿਹੜੇ ਨੇ ਉਹ ਇਕੱਠੇ ਕੀਤੇ ਗਏ। ਉਹਨਾਂ ਕਿਹਾ ਹੈ ਕਿ ਸਾਡੀ ਸਰਕਾਰ ਨੇ ਕੈਨੇਡੀਅਨ ਨੌਕਰੀਆਂ ਤੇ ਪਰਿਵਾਰਾਂ ਦੀ ਰੱਖਿਆ ਦੇ ਲਈ ਜਿਹੜਾ ਹੈ ਉਹ ਇੱਕ ਅਸਥਾਈ ਬਿਜਲੀ ਨਿਰਯਾਤ ਸਰਚਾਰਜ ਸ਼ੁਰੂ ਕਰਕੇ ਤੁਰੰਤ ਜਿਹੜਾ ਹੈ ਉਸ ਤੇ ਨਿਰਯਾਤ ਜਿਹੜਾ ਉਹ ਕਾਰਵਾਈ ਕਰਨ ਦੇ ਲਈ ਕੀਤੀ। ਔਰ ਇਹਨਾਂ ਨੇ ਇੱਕ ਸਪਸ਼ਟ ਸੰਦੇਸ਼ ਦਿੱਤਾ ਕਿ ਓਨਟਾਰੀਓ ਰਾਸ਼ਟਰਪਤੀ ਟਰੰਪ ਦੇ ਅਣਉਚਿਤ ਟੈਰਿਫਾਂ ਦੇ ਅੱਗੇ ਪਿੱਛੇ ਨਹੀਂ ਹਟੇਗਾ।
ਜਦੋਂ ਸਰਕਾਰ ਨੇ ਪਹਿਲੀ ਵਾਰ ਸਰਚਾਰਜ ਪੇਸ਼ ਕੀਤਾ ਸੀ ਤਾਂ ਕਿਹਾ ਸੀ ਕਿ ਕਿਸੇ ਵੀ ਮਾਲੀਏ ਦੀ ਕਰਮਚਾਰੀਆਂ, ਪਰਿਵਾਰਾਂ ਅਤੇ ਕਾਰੋਬਾਰਾਂ ਦੀ ਸਹਾਇਤਾ ਦੇ ਲਈ ਮਦਦ ਕੀਤੀ ਜਾਏਗੀ, ਪਰ ਉਸ ਦੇ ਦਫ਼ਤਰ ਨੇ ਇਸ ਬਾਰੇ ਜਿਹੜਾ ਉਹ ਕਿਹਾ ਕਿ ਸਹਾਇਤਾ ਦੇ ਨਾਲ ਨਾਲ ਇਸ ਦੀ ਪੁਸ਼ਟੀ ਕੀਤੀ ਜਾਵੇਗੀ, ਪਰ ਇਨਕਾਰ ਜਿਹੜਾ ਉਹ ਇਸ ਤੋਂ ਕਰ ਦਿੱਤਾ ਕਿ ਪੈਸੇ ਕਿੱਥੇ ਜਾਣਗੇ। ਸੂਬੇ ਨੇ ਪਹਿਲਾ ਅੰਦਾਜ਼ਾ ਸਰਚਾਰਜ ਲਾਗੂ ਹੋਣ ਦੇ ਨਾਲ ਹਰ ਰੋਜ਼ ਜਿਹੜਾ ਉਹ ਤਕਰੀਬਨ 3000 ਤੋਂ 4000 ਦਾ ਮਾਲੀਆ ਪੈਦਾ ਕਰੇਗਾ। ਐਨਡੀਪੀ ਆਗੂ ਜਗਮੀਤ ਸਿੰਘ ਨੇ 2030 ਤੱਕ 35,000 ਨਰਸਾਂ ਨੂੰ ਨਿਯੁਕਤ ਕਰਕੇ ਕੈਨੇਡਾ ਦੇ ਸੰਘਰਸ਼ਸ਼ੀਲ ਸਿਹਤ ਸੰਭਾਲ ਪ੍ਰਣਾਲੀ ਨੂੰ ਮਜ਼ਬੂਤ ਕਰਨ ਦਾ ਜਿਹੜਾ ਉਹ ਵਾਅਦਾ ਕੀਤਾ ਹੈ। ਉਹਨਾਂ ਨੇ ਟੋਰਾਂਟੋ ਦੇ ਵਿੱਚ ਇੱਕ ਚੋਣ ਸਮਾਗਮ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਨਰਸਾਂ ਦੇ ਲਈ ਸੁਰੱਖਿਅਤ ਕੰਮ ਦੀ ਜਿਹੜੀ ਹੈ ਉਹ ਗੱਲ ਆਖੀ। ਉਹਨਾਂ ਨੇ ਕਿਹਾ ਕਿ ਸੁਰੱਖਿਅਤ ਕੰਮ ਕਰਨ ਦੀਆਂ ਸਥਿਤੀਆਂ ਅਤੇ ਨਰਸਾਂ ਤੇ ਮਰੀਜ਼ਾਂ ਦੇ ਵਿਚਕਾਰ ਇੱਕ ਢੁਕਵਾਂ ਅਨੁਪਾਤ ਯਕੀਨੀ ਬਣਾਉਣ ਦਾ ਵਾਅਦਾ ਵੀ ਉਹਨਾਂ ਨੇ ਕੀਤਾ ਹੈ। ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਅਨੁਪਾਤ ਹੋਵੇਗਾ ਕੀ, ਪਰ ਇੱਕ ਪਾਰਟੀ ਬੁਲਾਰੇ ਨੇ ਕਿਹਾ ਹੈ ਕਿ ਇੱਕ ਐਨਡੀਪੀ ਜਿਹੜੇ ਹੈ ਉਹ ਸਰਕਾਰ ਇਸ ਦੇ ਉੱਤੇ ਸੂਬਿਆਂ ਤੇ ਪ੍ਰਦੇਸ਼ਾਂ ਦੇ ਨਾਲ ਕੰਮ ਕਰੇਗੀ। ਸਿੰਘ ਨੇ ਸੂਬਾਈ ਸਰਕਾਰ ਦੁਆਰਾ ਨਿੱਜੀ ਨਰਸਿੰਗ ਏਜੰਸੀਆਂ ਦੀ ਜਿਹੜੀ ਹੈ ਉਹ ਵਰਤੋਂ ਦੀ ਨਿੰਦਾ ਕੀਤੀ ਹੈ ਤੇ ਉਹਨਾਂ ਨੇ ਇਹ ਦਲੀਲ ਦਿੱਤੀ ਹੈ ਕਿ ਉਹ ਇੱਕ ਦੋ ਪੱਧਰੀ ਪ੍ਰਣਾਲੀ ਬਣਾ ਰਹੇ ਨੇ ਤੇ ਜਨਤਕ ਪ੍ਰਣਾਲੀ ਦੇ ਵਿੱਚ ਨਰਸਾਂ ਦੇ ਲਈ ਜਿਹੜੀ ਹੈ ਉਹ ਬਿਹਤਰ ਮੁਆਵਜ਼ਾ ਦੇਣ ਦਾ ਵਾਅਦਾ ਵੀ ਕੀਤਾ। ਜਦੋਂ ਕਿ ਸਿਹਤ ਸੰਭਾਲ ਸਟਾਫਿੰਗ ਇੱਕ ਸੂਬਾਈ ਜ਼ਿੰਮੇਵਾਰੀ ਹੈ, ਪਾਰਟੀ ਨੇ ਕਿਹਾ ਕਿ ਉਹ ਨਵੇਂ ਸੰਘੀ ਸਿਹਤ ਅਤੇ ਤਬਾਦਲਿਆਂ ਨੂੰ ਭਰਤੀ ਤੇ ਬਰਕਰਾਰ ਰੱਖਣ ਦੀਆਂ ਰਣਨੀਤੀਆਂ ਦੇ ਨਾਲ ਜੋੜਨਗੇ। ਪਿਛਲੇ ਮਹੀਨੇ ਕੈਨੇਡੀਅਨ ਨਰਸ ਐਸੋਸੀਏਸ਼ਨ ਨੇ ਸਾਰੀਆਂ ਧਿਰਾਂ ਨੂੰ ਇੱਕ ਰਾਸ਼ਟਰੀ ਲਾਇਸੈਂਸਿੰਗ ਢਾਂਚਾ ਸਥਾਪਿਤ ਕਰਨ ਦੇ ਲਈ ਵਚਨਬੱਧ ਹੋਣ ਦਾ ਸੱਦਾ ਦਿੱਤਾ, ਤਾਂ ਜੋ ਨਰਸਾਂ ਨੂੰ ਉੱਥੇ ਕੰਮ ਕਰਨ ਦੀ ਜਿਹੜੀ ਹੈ ਉਹ ਫਲੈਕਸੀਬਿਲਟੀ ਦਿੱਤੀ ਜਾ ਸਕੇ ਜਿੱਥੇ ਉਹਨਾਂ ਦੀ ਸਭ ਤੋਂ ਵੱਧ ਲੋੜ ਹੈ। ਇਪਸੋਸ ਦੁਆਰਾ ਕਰਵਾਏ ਗਏ ਪੋਲ ਦੇ ਵਿੱਚ ਸਿਹਤ ਸੰਭਾਲ ਵੋਟਰਾਂ ਦੀਆਂ ਤਰਜੀਹਾਂ ਦੇ ਵਿੱਚ ਜਿਹੜੀ ਹੈ ਉਹ ਕਫਾਇਤਤਾ ਅਤੇ ਰਹਿਣ ਸਹਿਣ ਦੀ ਲਾਗਤ ਦੇ ਨਾਲ ਨਾਲ ਆਰਥਿਕਤਾ ਦੇ ਪਿੱਛੇ ਤੀਜੇ ਸਥਾਨ ਦੇ ਉੱਤੇ ਹੈ। ਔਰ ਇਸ ਵਿਸ਼ੇ ਦੇ ਉੱਤੇ ਲਿਬਰਲਾਂ ਨੇ ਹੁਣ ਤੱਕ ਐਲਾਨ ਕੀਤਾ ਹੈ ਕਿ 18 ਤੋਂ 64 ਸਾਲ ਦੀ ਉਮਰ ਦੇ ਕੈਨੇਡੀਅਨਾਂ ਦੇ ਲਈ ਦੰਦਾਂ ਦੀ ਕਵਰੇਜ ਦਾ ਵਿਸਥਾਰ ਉਹ ਕਰਨਗੇ ਤੇ ਇਹ ਕਦਮ ਉਹਨਾਂ ਨੇ ਸ਼ੁਰੂ ਦੇ ਵਿੱਚ ਚੋਣਾਂ ਸ਼ੁਰੂ ਹੋਣ ਤੋਂ ਠੀਕ ਪਹਿਲਾਂ ਜਿਹੜਾ ਹੈ ਉਹ ਚੁੱਕਿਆ ਸੀ, ਜਿਸ ਦੇ ਨਾਲ ਲੋਕਾਂ ਨੂੰ ਦੰਦਾਂ ਦੀ ਦੇਖਭਾਲ ਦੇ ਖਰਚਿਆਂ ਦੇ ਵਿੱਚ ਲਗਭਗ $800 ਪ੍ਰਤੀ ਸਾਲ ਦੀ ਬਚਤ ਹੋਵੇਗੀ। ਕੰਜ਼ਰਵੇਟਿਵਾਂ ਨੇ ਹੁਣ ਤੱਕ ਮੁਹਿੰਮ ਦੌਰਾਨ ਸਿਹਤ ਸੰਭਾਲ ਜਿਹੜਾ ਹੈ ਉਹਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਮੌਜੂਦਾ ਸੰਘੀ ਦੰਦਾਂ ਦੀ ਦੇਖਭਾਲ, ਫਾਰਮਾ ਕੇਅਰ ਅਤੇ ਬੱਚਿਆਂ ਦੀ ਦੇਖਭਾਲ ਕਵਰੇਜ ਯੋਜਨਾਵਾਂ ਲਾਗੂ ਰਹਿਣਗੀਆਂ ਤੇ ਨਸ਼ਿਆਂ ਦੇ ਇਲਾਜ ਦੇ ਨਾਲ ਨਾਲ ਸਾਬਕਾ ਸੈਨਿਕਾਂ ਦੀ ਸਿਹਤ ਦੇ ਉੱਤੇ ਧਿਆਨ ਕੇਂਦਰਿਤ ਕੀਤਾ ਜਾਏਗਾ। ਇੱਕ ਨਵੇਂ ਪੋਲ ਤੋਂ ਮੁਹਿੰਮ ਦੇ ਅੱਧੇ ਸਮੇਂ ਦੇ ਵਿੱਚ ਵੀ ਲਿਬਰਲਾਂ ਨੇ ਸੰਘੀ ਚੋਣ ਦੌੜ ਦੇ ਵਿੱਚ ਜਿਹੜਾ ਉਹ ਲੀਡ ਬਣਾਈ ਰੱਖੀ ਹੈ, ਪਰ ਕੰਜ਼ਰਵੇਟਿਵਾਂ ਨੇ ਇਸ ਪਾੜੇ ਨੂੰ ਘਟਾ ਦਿੱਤਾ ਹੈ। ਇਪਸੋਸ ਪੋਲ ਤੋਂ ਪਤਾ ਚੱਲਦਾ ਹੈ ਕਿ ਸਰਵੇਖਣ ਕੀਤੇ ਗਏ 42% ਕੈਨੇਡੀਅਨ ਲਿਬਰਲਾਂ ਨੂੰ ਵੋਟ ਪਾਉਣਗੇ, ਜੋ ਕਿ ਪਿਛਲੇ ਹਫ਼ਤੇ ਦੇ ਨਾਲੋਂ 4 ਅੰਕ ਘੱਟ ਹੈ ਤੇ ਚੋਣਾਂ ਸ਼ੁਰੂ ਹੋਣ ਤੋਂ ਬਾਅਦ ਪਹਿਲੀ ਵਾਰ ਹੈ ਕਿ ਪਾਰਟੀ ਦਾ ਆਧਾਰ ਡਿੱਗਿਆ ਹੈ। ਕੰਜ਼ਰਵੇਟਿਵ 36% ਤੇ 2 ਅੰਕ ਜਿਹੜੇ ਨੇ ਉਹ ਇਸ ਤੋਂ ਉੱਪਰ ਨੇ।
ਇਪਸੋਸ ਪਬਲਿਕ ਅਫੇਅਰਸ ਦੇ CEO ਨੇ ਕਿਹਾ ਹੈ ਕਿ ਲਿਬਰਲਾਂ ਦੇ ਕੋਲ ਜੋ ਵੀ ਗਤੀ ਸੀ, ਉਹ ਘਟ ਗਈ ਹੈ। ਮਾਰਕ ਕਾਰਨੀ ਦੇ ਲਿਬਰਲ ਪਾਰਟੀ ਦੇ ਨੇਤਾ ਬਣਨ ਤੋਂ ਬਾਅਦ ਕੰਜ਼ਰਵੇਟਿਵਾਂ ਦੇ ਲਈ ਇਹ ਇੱਕੋ ਇੱਕ ਚੰਗੀ ਖਬਰ ਰਹੀ ਹੈ। ਇਹ ਕਾਇਮ ਰਹੇਗੀ ਜਾਂ ਨਹੀਂ, ਇਹ ਇੱਕ ਹੋਰ ਸਵਾਲ ਹੈ। ਸਰਵੇਖਣ ਕੀਤੇ ਗਏ ਵੋਟਰਾਂ ਨੇ ਕਿਹਾ ਹੈ ਕਿ ਉਹ ਨਿਊ ਡੈਮੋਕ੍ਰੈਟਸ ਦਾ ਸਮਰਥਨ ਕਰਨਗੇ। ਪਿਛਲੇ ਹਫਤੇ ਦੇ ਨਾਲੋਂ ਇੱਕ ਜਿਹੜਾ ਉਹ ਅੰਕ ਘੱਟ ਹੈ। ਗ੍ਰੀਨ ਪਾਰਟੀ ਵੀ ਇੱਕ ਅੰਕ ਡਿੱਗ ਕੇ 2% ਰਹਿ ਗਈ ਹੈ, ਜਦੋਂ ਕਿ ਬਲਾਕ ਕਿਊਬਿਕਵਾ ਜਿਹੜੇ ਨੇ ਉਹ ਰਾਸ਼ਟਰੀ ਪੱਧਰ ਦੇ ਉੱਤੇ 6% ਸਮਰਥਨ ਦੇ ਨਾਲ ਜਿਹੜਾ ਜਾਂ ਕਿਊਬਿਕ ਵੋਟਰਾਂ ਦੇ 25% ਦੇ ਸਥਿਰ ਰਿਹਾ ਹੈ। ਇਸ ਹਫਤੇ ਮੌਂਟਰੀਅਲ ਦੇ ਵਿੱਚ ਹੋਣ ਵਾਲੀਆਂ ਲੀਡਰਾਂ ਦੀਆਂ ਬਹਿਸਾਂ ਤੋਂ ਪਹਿਲਾਂ ਆਏ ਇਸ ਪੋਲ ਦੇ ਅਨੁਸਾਰ ਪਿਛਲੇ ਜਿਹੜਾ ਹਫਤੇ ਤੋਂ ਦੁਚਿੱਤੀ ਦੇ ਵਿੱਚ ਪਏ ਕੈਨੇਡੀਅਨਾਂ ਦੀ ਗਿਣਤੀ 4 ਅੰਕ ਵੱਧ ਕੇ 11% ਹੋ ਗਈ ਹੈ। ਲਿਬਰਲ ਨੇਤਾ ਮਾਰਕ ਕਾਰਨੇ ਅੰਗਰੇਜ਼ੀ ਭਾਸ਼ਾ ਬਹਿਸ ਜਿੱਤਣ ਦੇ ਪੱਖ ਦੇ ਵਿੱਚ ਹਨ। 41% ਦਾ ਜਿਹੜਾ ਉਹ ਕਹਿਣਾ ਹੈ ਕਿ ਅਜਿਹਾ ਹੈ ਕਿ ਜਦੋਂ 34% ਦਾ ਕਹਿਣਾ ਹੈ ਕਿ ਪੀਅਰੇ ਪੋਲੀਅਵ ਫ੍ਰੈਂਚ ਭਾਸ਼ਾ ਬਹਿਸ ਜਿੱਤਣਗੇ। 3 ਹਫ਼ਤਿਆਂ ਦੀ ਚੋਣ ਮੁਹਿੰਮ ਤੋਂ ਬਾਅਦ 33% ਕੈਨੇਡੀਅਨ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਮੁਹਿੰਮ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਦੇ ਲਿਬਰਲਾਂ ਨੂੰ ਵੋਟ ਪਾਉਣ ਦੀ ਸੰਭਾਵਨਾ ਜ਼ਿਆਦਾ ਹੈ। ਇਸ ਤੋਂ ਇਲਾਵਾ 25% ਜਿਹੜੇ ਨੇ ਉਹ ਕੰਜ਼ਰਵੇਟਿਵਾਂ ਦੇ ਲਈ ਵੀ ਇਹੀ ਕਹਿ ਰਹੇ ਨੇ। ਇਸ ਦੇ ਉਲਟ 33% ਨੇ ਕਿਹਾ ਕਿ ਹੁਣ ਉਹਨਾਂ ਦੇ ਕੰਜ਼ਰਵੇਟਿਵਾਂ ਨੂੰ ਵੋਟ ਪਾਉਣ ਦੀ ਸੰਭਾਵਨਾ 3 ਹਫ਼ਤੇ ਜਿਹੜੇ ਨੇ ਉਹ 3 ਹਫ਼ਤੇ ਵੋਟ ਪਾਉਣ ਦੀ ਸੰਭਾਵਨਾ ਜਿਹੜੀ ਹੈ ਉਹ ਪਹਿਲਾਂ ਦੇ ਨਾਲੋਂ ਕਾਫੀ ਘਟ ਚੁੱਕੀ ਹੈ, ਜਦੋਂ ਕਿ 27% ਲਿਬਰਲਾਂ ਤੋਂ ਮੂੰਹ ਮੋੜ ਰਹੇ ਨੇ। ਸਰਵੇਖਣ ਕੀਤੇ ਗਏ ਵੋਟਰਾਂ ਦੇ ਵਿੱਚੋਂ ਸਿਰਫ 9% ਨੇ ਕਿਹਾ ਹੈ ਕਿ ਉਹਨਾਂ ਦੀ ਐਨਡੀਪੀ ਨੂੰ ਚੁਣਨ ਦੀ ਜਿਹੜੀ ਸੰਭਾਵਨਾ ਹੈ ਉਹ ਜ਼ਿਆਦਾ ਹੈ, ਜਦੋਂ ਕਿ 32% ਵੋਟਰਾਂ ਦੀ ਹੁਣ ਘੱਟ ਸੰਭਾਵਨਾ ਹੈ। ਜੇ ਇਹ ਅੰਕੜੇ ਇਸੇ ਤਰ੍ਹਾਂ ਰਹਿੰਦੇ ਨੇ ਤਾਂ ਐਨਡੀਪੀ ਨੂੰ ਆਪਣੀ ਅਧਿਕਾਰਤ ਪਾਰਟੀ ਸਥਿਤੀ ਨੂੰ ਬਹੁਤ ਮੁਸ਼ਕਿਲ ਆਵੇਗੀ। ਪਿਛਲੇ ਹਫਤੇ ਜਿਹੜੀ ਹੈ ਪਿਛਲੇ ਹਫਤੇ ਦੋ ਲੀਡਰਸ਼ਿਪ ਜਿਹੜੀਆਂ ਨੇ ਉਹਨਾਂ ਦੇ ਵਿੱਚ ਬਹੁਤ ਮੁਸ਼ਕਿਲ ਆਵੇਗੀ ਔਰ ਪਿਛਲੇ ਹਫਤੇ ਦੋ ਲੀਡਰਸ਼ਿਪ ਦੇ ਵਿੱਚ ਤਬਦੀਲੀ ਦੀ ਮੰਗ ਕਰਨ ਵਾਲੇ ਲੋਕਾਂ ਦਾ ਹਿੱਸਾ 3 ਅੰਕ ਵਧਿਆ ਹੈ। 56 ਜਿਹੜੇ ਫੀਸਦ ਨੇ ਉਹਨਾਂ ਨੇ ਕਿਹਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਇੱਕ ਨਵੇਂ ਨੇਤਾ ਦਾ ਅਹੁਦਾ ਸੰਭਾਲਿਆ ਜਾਵੇ, ਜਦੋਂ ਕਿ 44% ਕਹਿੰਦੇ ਨੇ ਕਿ ਲਿਬਰਲ ਦੁਬਾਰਾ ਚੋਣ ਦੇ ਹੱਕਦਾਰ ਜਿਹੜੇ ਨੇ ਉਹ ਹਨ, ਯਾਨੀ ਕਿ ਵਧੇ ਨੇ। ਔਰ ਜਦੋਂ ਪੁੱਛਿਆ ਗਿਆ ਕਿ ਕਿਹੜਾ ਪਾਰਟੀ ਆਗੂ ਸਭ ਤੋਂ ਵਧੀਆ ਪ੍ਰਧਾਨ ਮੰਤਰੀ ਬਣੇਗਾ, ਤਾਂ ਕੈਨੇਡੀਅਨ ਜਿਹੜੇ ਨੇ ਉਹਨਾਂ ਨੇ ਅਜੇ ਵੀ ਪੇਰੇ ਪੋਲੀਵਰ ਦੀ ਬਜਾਏ ਕਾਰਨੇ ਨੂੰ ਹੀ ਚੁਣਿਆ ਹੈ। ਹਾਲਾਂਕਿ ਕਾਰਨੇ ਦਾ ਸਮਰਥਨ ਪਿਛਲੇ ਹਫਤੇ ਤੋਂ ਜਿਹੜਾ ਉਹ 4 ਕੁ ਅੰਕ ਜਿਹੜਾ ਉਹ ਹੇਠਾਂ ਆ ਗਿਆ ਹੈ, ਹੇਠਾਂ ਡਿੱਗ ਕੇ 41% ਤੇ ਰਹਿ ਗਿਆ, ਜਦੋਂ ਕਿ ਪੋਲੀਐਵ ਨੂੰ ਜਿਹੜਾ ਉਹ 4 ਅੰਕ ਦਾ ਵਾਧਾ ਹੋਇਆ ਤੇ ਉਹ 36% ਸਮਰਥਨ ਤੇ ਜਿਹੜਾ ਉਹ ਚੱਲ ਰਹੇ ਨੇ। ਐਨਡੀਪੀ ਨੇਤਾ ਜਗਮੀਤ ਸਿੰਘ 12% ਤੇ ਸਥਿਰ ਰਹੇ ਨੇ। ਪੋਲੀਐਵ ਇਸ ਸਵਾਲ ਦੇ ਉੱਤੇ ਵੀ ਜ਼ੋਰ ਫੜਦੇ ਲੱਗ ਰਹੇ ਨੇ ਕਿ ਕਿਹੜਾ ਨੇਤਾ ਅਮਰੀਕੀ ਜਿਹੜਾ ਉਹ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਸਭ ਤੋਂ ਵਧੀਆ ਢੰਗ ਦੇ ਨਾਲ ਸੰਭਾਲੇਗਾ ਤੇ ਕੈਨੇਡਾ ਨੂੰ ਟੈਰਿਫਾਂ ਤੇ ਹੋਰ ਜਿਹੜੇ ਸੁਰੱਖਿਆਵਾਦੀ ਵਪਾਰਕ ਨੀਤੀਆਂ ਤੋਂ ਬਚਾਏਗਾ। ਹਾਲਾਂਕਿ ਸਰਵੇਖਣ ਜਿਹੜੇ ਨੇ ਉਹ ਕੀਤੇ ਗਏ, ਲਗਭਗ ਅੱਧੇ ਵੋਟਰ ਅਜੇ ਵੀ Carney ਨੂੰ ਟਰੰਪ ਦੇ ਨਾਲ ਭਵਿੱਖੀ ਗੱਲਬਾਤ ਦੇ ਵਿੱਚ ਪਾਰਟੀ ਨੇਤਾਵਾਂ ਦੇ ਵਿੱਚੋਂ ਸਭ ਤੋਂ ਸਖਤ ਵਾਰਤਾਕਾਰ ਦੇ ਵਜੋਂ ਦੇਖਦੇ ਨੇ ਤੇ ਨਾਲ ਹੀ ਆਰਥਿਕਤਾ ਨੂੰ ਜਿਹੜਾ ਉਹ, ਯਾਨੀ ਕਿ ਉਹ ਵਿਅਕਤੀ ਜੋ ਆਰਥਿਕਤਾ ਨੂੰ ਅਮਰੀਕਾ ਤੋਂ ਦੂਰ ਕਰਨ ਦੇ ਲਈ ਕੈਨੇਡੀਅਨਾਂ ਨੂੰ ਸਭ ਤੋਂ ਵਧੀਆ ਢੰਗ ਦੇ ਨਾਲ ਇਕਜੁੱਟ ਕਰੇਗਾ ਅਤੇ ਟਰੰਪ ਦੇ ਟੈਰਿਫਾਂ ਤੋਂ ਵੀ ਜਿਹੜਾ ਉਹ ਉਹਨਾਂ ਨੂੰ ਆਰਥਿਕ ਮੁਸ਼ਕਿਲਾਂ ਨੂੰ ਹੱਲ ਕਰਨ ਦੇ ਲਈ ਉਸ ਦਾ ਜਿਹੜਾ ਉਹ ਹੁਨਰ ਵੀ ਰੱਖਦਾ ਹੋਵੇ। ਸੋ ਪੋਲੀਐਵ ਨੇ ਪਿਛਲੇ ਹਫਤੇ ਤੋਂ ਉਹਨਾਂ ਸਵਾਲਾਂ ਦੇ ਉੱਤੇ ਆਪਣੇ ਸਮਰਥਨ ਦੇ ਵਿੱਚ 2 ਤੋਂ 6 ਅੰਕਾਂ ਦੇ ਵਿਚਕਾਰ ਜਿਹੜਾ ਉਹ ਸੁਧਾਰ ਕੀਤਾ ਹੈ ਕਿ 42% ਨੇ ਕਿਹਾ ਹੈ ਕਿ ਪੋਲੀਐਵ ਜਿਹੜੇ ਨੇ ਉਹ ਕੈਨੇਡਾ ਤੇ ਕੈਨੇਡੀਅਨਸ ਤੋਂ ਵਪਾਰ ਅਤੇ ਸੁਰੱਖਿਆ ਜਿਹੜਾ ਉਸ ਦੇ ਉੱਤੇ ਰਾਸ਼ਟਰਪਤੀ ਟਰੰਪ ਦੀ ਮੰਗ ਨੂੰ ਸਵੀਕਾਰ ਕਰਨਗੇ। Carney ਬਾਰੇ ਕੈਨੇਡੀਅਨਾਂ ਦੀ ਗਿਣਤੀ 5 ਅੰਕ ਵੱਧ ਕੇ ਜਿਹੜੀ ਹੈ ਉਹ 27% ਹੋ ਗਈ ਹੈ। ਇਸ ਤੋਂ ਇਲਾਵਾ ਇਪਸੋਸ ਨੇ ਪਾਇਆ ਹੈ ਕਿ 3 ਹਫ਼ਤਿਆਂ ਬਾਅਦ ਮੁਹਿੰਮ ਦੇ ਵਿੱਚ ਰਹਿਣ ਸਹਿਣ ਦੀ ਲਾਗਤ ਸਭ ਤੋਂ ਵੱਡਾ ਜਿਹੜਾ ਹੈ ਉਹ ਮੁੱਦਾ ਬਣਿਆ ਹੋਇਆ ਹੈ, ਪਰ ਅਜਿਹਾ ਜਿਹੜਾ ਉਹ ਕਹਿਣ ਵਾਲੇ ਕੈਨੇਡੀਅਨਾਂ ਦੀ ਗਿਣਤੀ 2 ਹਫ਼ਤੇ 5 ਅੰਕ ਵੱਧ ਕੇ 41% ਹੋ ਗਈ ਹੈ, ਜਦੋਂ ਕਿ ਉਸ ਦੇ ਵਿੱਚ ਪਹਿਲਾਂ ਦੇ ਸਰਵੇਖਣ ਦੇ ਵਿੱਚ ਅਮਰੀਕਾ ਕੈਨੇਡਾ ਸੰਬੰਧ ਦੂਜੇ ਨੰਬਰ ਦਾ ਮੁੱਦਾ ਜਿਹੜਾ ਉਹ ਪਾਇਆ ਗਿਆ ਹੈ। ਇਸ ਤੋਂ ਇਲਾਵਾ ਉਦੋਂ ਤੋਂ ਇਹ ਆਰਥਿਕਤਾ, ਸਿਹਤ ਸੰਭਾਲ ਅਤੇ ਰਿਹਾਇਸ਼ ਤੋਂ ਪਿੱਛੇ ਰਹਿ ਗਿਆ ਹੈ। ਇਸ ਨੂੰ ਪ੍ਰਮੁੱਖ ਮੁੱਦੇ ਵਜੋਂ ਚੁਣਨ ਵਾਲੇ ਕੈਨੇਡੀਅਨਾਂ ਦੀ ਗਿਣਤੀ ਜਿਹੜੀ ਹੈ ਉਹ 6 ਅੰਕ ਡਿੱਗ ਗਈ ਹੈ। ਪਿਛਲੇ ਹਫਤੇ ਲਿਬਰਲਾਂ ਦੇ ਨਾਲ ਸਮਝੌਤਾ ਜਿਹੜਾ ਹੈ ਉਹ ਸਮਝੌਤਾ ਕਰਨ ਤੋਂ ਬਾਅਦ ਕੰਜ਼ਰਵੇਟਿਵਾਂ ਨੂੰ ਹੁਣ ਇੱਕ ਅਜਿਹੀ ਪਾਰਟੀ ਦੇ ਵਜੋਂ ਦੇਖਿਆ ਜਾ ਰਿਹਾ ਹੈ ਜੋ ਵਧੀਆ ਢੰਗ ਦੇ ਨਾਲ ਸੰਭਾਲੇਗੀ। ਇਸ ਦੇ ਉੱਤੇ ਜਿਹੜੇ ਲਿਬਰਲ ਹੈ, ਖਾਸ ਕਰਕੇ ਹੁਣ ਕੈਨੇਡੀਅਨਾਂ ਦੀਆਂ ਨਜ਼ਰਾਂ ਦੇ ਵਿੱਚ ਅਮਰੀਕੀ ਸੰਬੰਧਾਂ ਨੂੰ ਸੰਬੋਧਿਤ ਕਰਨ ਦੇ ਲਈ ਕੰਜ਼ਰਵੇਟਿਵਾਂ ਦੇ ਨਾਲ ਜਿਹੜਾ ਉਹ 62 ਅੰਕਾਂ ਦੇ ਨਾਲ ਸਭ ਤੋਂ ਵਧੀਆ ਪਾਰਟੀ ਦੇ ਵਜੋਂ ਅੱਗੇ ਕੰਮ ਕਰ ਰਹੀ ਹੈ। ਬੀਤੇ ਦਿਨ ਸਰੀ ਦੇ ਗੁਰਦੁਆਰਾ ਦਸ਼ਮੇਸ਼ ਦਰਬਾਰ ਦੇ ਵਿਖੇ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਬਦਲਣ ਦੀ ਸੇਵਾ ਨਿਭਾਈ ਗਈ। ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਨੇ ਹਾਜ਼ਰੀ ਲਗਵਾਈ ਅਤੇ ਨਾਲ ਦੀ ਨਾਲ ਗੁਰੂ ਕੇ ਲੰਗਰ ਵੀ ਅਤੁੱਟ ਵਰਤਾਏ ਗਏ। ਆਓ ਦੇਖਦੇ ਹਾਂ ਨਿਸ਼ਾਨ ਸਾਹਿਬ ਦੇ ਵਿੱਚ ਕਿਵੇਂ ਸਾਰੀ ਸੰਗਤ ਨੇ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਇਆ।
ਫਿਰ ਕਥਾ ਦਰਬਾਰ ਸਜਣਗੇ, 16 ਨੂੰ ਕਵੀ ਦਰਬਾਰ ਸਜਣਗੇ, 17 ਤਰੀਕ ਨੂੰ ਢਾਡੀ ਦਰਬਾਰ ਸਜਣਗੇ ਅਤੇ 19 ਤਰੀਕ ਨੂੰ ਜੋ ਵਿਸ਼ੇਸ਼ ਪ੍ਰੋਗਰਾਮ ਹੈ ਆਪਣਾ ਨਗਰ ਕੀਰਤਨ ਦਾ, ਖਾਲਸਾ ਡੇ ਪਰੇਡ ਹੋਵੇਗੀ, ਜੋ ਕਿ ਲਗਭਗ 7:30 ਵਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਜੋ ਸਰੂਪ ਨੇ ਉਹ ਮੇਨ ਫਲੋਰ ਤੇ ਆ ਜਾਣੇ ਨੇ ਤੇ ਲਗਭਗ 10, 15, 20 ਮਿੰਟ ਗੁਰੂ ਸਾਹਿਬ ਨੂੰ ਸਲਾਮੀ ਦਿੱਤੀ ਜਾਵੇਗੀ, ਅਰਦਾਸ ਹੋਵੇਗੀ। ਇਹਦੇ ਵਿੱਚ ਨਾਲ ਦੀ ਨਾਲ ਜਿਨ੍ਹਾਂ ਦੀ ਇਹ ਧਰਤੀ ਹੈ, ਨੇਟਿਵ ਜੋ ਹਨ, ਉਹਨਾਂ ਨੇ ਵੀ ਸਲਾਮੀ ਦੇਣੀ ਗੁਰੂ ਸਾਹਿਬ ਜੀ ਨੂੰ, ਜੋ ਆਪਣਾ ਉਹਨਾਂ ਦਾ ਪ੍ਰੋਗਰਾਮ ਹੁੰਦਾ ਉਹ ਕਰਨਾ ਹੈ। ਲਗਭਗ ਤਕਰੀਬਨ 8:15 ਵਜੇ ਸਤਿਗੁਰ ਸੱਚੇ ਪਾਤਸ਼ਾਹ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਚਾਲੇ ਪਾ ਲੈਣੇ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਪੁੱਜੋ, ਇਸ ਮਹਾਨ ਜੋੜ ਮੇਲੇ ਵਿੱਚ ਆਪਣਾ ਭਾਗ ਲਾਓ ਪਾਓ ਅਤੇ ਯੋਗਦਾਨ ਪਾਓ। ਨਾਲ ਦੀ ਨਾਲ ਸੰਗਤਾਂ ਨੂੰ ਜ਼ਰੂਰੀ ਬੇਨਤੀ ਹੈ ਕਿ ਜਿੱਥੇ ਆਪਾਂ ਇਹ ਵੱਡਾ ਮਹਾਨ ਪ੍ਰੋਗਰਾਮ ਕਰ ਰਹੇ ਹਾਂ, ਇਹ ਇਕੱਲਾ ਕਮੇਟੀਆਂ ਨਹੀਂ ਕਰ ਸਕਦੀਆਂ, ਆਪ ਸੰਗਤਾਂ ਦੇ ਸਹਿਯੋਗ ਸਦਕਾ ਹੀ ਹੁੰਦਾ ਹੈ। ਆਪ ਸੰਗਤਾਂ ਹਮੇਸ਼ਾ ਹੀ ਸਹਿਯੋਗ ਦਿੰਦੀਆਂ ਨੇ, ਸੋ ਇਸ ਵਾਰ ਵੀ ਸਹਿਯੋਗ ਦੀ ਉਮੀਦ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਸਫਾਈ ਦਾ ਖਾਸ ਖਿਆਲ ਰੱਖਣਾ। ਜਿੰਨੇ ਵੀ ਆਪਣੇ ਸਟਾਲਾਂ ਵਾਲੇ ਵੀਰ ਆ, ਭੈਣ ਆ, ਜਿਨ੍ਹਾਂ ਨੇ ਸਟਾਲ ਲਾਏ ਆ, ਉਹ ਖਾਸ ਖਿਆਲ ਰੱਖਣ। ਜਿਵੇਂ ਆਪਾਂ ਦੇਖਿਆ ਕਿ ਇੰਗਲੈਂਡ ਦੇ ਵਿੱਚ ਨਗਰ ਕੀਰਤਨ ਹੋਇਆ, ਉੱਥੇ ਸਿਲੰਡਰ ਫਟ ਗਿਆ, ਕੋਈ ਵੱਡੀ ਕੋਈ ਜੋ ਕਹਿ ਸਕਦੇ ਦੁਖਦਾਈ ਘਟਨਾ ਨਹੀਂ ਹੋਈ, ਬਚਾਅ ਹੋ ਗਿਆ। ਆਪਾਂ ਬੜਾ ਖਿਆਲ ਰੱਖਣਾ ਜੋ ਸਿਲੰਡਰ ਹੈ ਲਗਭਗ 25 ਕੁ ਫੁੱਟ ਦੂਰ ਰੱਖਣਾ ਆ, ਜਿਹੜਾ ਜਿੱਥੇ ਆਪਾਂ ਸਟਾਲ ਲਾਇਆ, ਇਹਦਾ ਖਾਸ ਖਿਆਲ ਰੱਖਿਓ, ਸਫਾਈ ਦਾ ਖਾਸ ਖਿਆਲ ਰੱਖਿਓ। ਜੋ ਤੇਲ ਸ਼ਾਮਾਂ ਨੂੰ ਬਚ ਜਾਂਦਾ ਆ, ਉਹਨੂੰ ਬੜੇ ਹੀ ਗੈਲਣਾਂ ਵਿੱਚ ਪਾ ਕਰਕੇ ਜਿੱਥੇ ਡੰਪ ਹੁੰਦਾ ਉੱਥੇ ਕਰ ਸਕਦੇ, ਨਹੀਂ ਕਰ ਸਕਦੇ ਤਾਂ ਗੈਲਣਾਂ ਵਿੱਚ ਪਾ ਕੇ ਉੱਥੇ ਹੀ ਰੱਖ ਦਿਓ। ਜੋ ਗਰਬਜ ਹੈ ਉਹਨਾਂ ਨੂੰ ਵੀ ਅਲੱਗ-ਅਲੱਗ, ਜੋ ਰੀਸਾਈਕਲਿੰਗ ਹੈ ਉਹਨੂੰ ਅਲੱਗ ਰੱਖੋ, ਦੂਜਾ ਗਰਬਜ ਅਲੱਗ ਰੱਖੋ। ਇਸ ਹਿਸਾਬ ਨਾਲ ਬੜੇ ਤਰਤੀਬਵਾਰ ਢੰਗ ਦੇ ਨਾਲ ਰੱਖੋ, ਉਹਨੂੰ ਬੈਗਾਂ ਦੇ ਵਿੱਚ ਪਾ ਕੇ ਰੱਖੋ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਮਹਾਨ ਕਾਰਜ ਹੈ ਜੋ ਆਪਾਂ ਆਰੰਭਿਆ, ਜੋ ਆਪਾਂ ਕਰ ਰਹੇ ਹਾਂ, ਗੁਰੂ ਦੀ ਕਿਰਪਾ ਹੋ ਰਹੀ ਆ, ਇਹ ਇਕੱਲਾ ਇਹ ਨਹੀਂ ਕਿ ਇੱਕ ਮੇਲੇ ਰੂਪ ਵਿੱਚ ਆਪਾਂ ਕਰਨਾ ਹੈ, ਇਹਦੇ ਗੁਰਮਤਿ ਸਿਧਾਂਤ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪਾਤਸ਼ਾਹੀ ਦਾਅਵਾ ਦਿੱਤਾ ਹੈ। ਆ ਜੋ ਨਿਸ਼ਾਨ ਸਾਹਿਬ ਝੂਲ ਰਹੇ ਨੇ, ਪਾਤਸ਼ਾਹੀ ਦਾਅਵੇ ਦਾ ਪ੍ਰਤੀਕ ਨੇ, ਸਾਡੀ ਹੋਂਦ ਦੇ ਪ੍ਰਤੀਕ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜੋ 1849 ਦਾ ਖੁੱਸਿਆ ਹੋਇਆ ਰਾਜ ਹੈ ਉਹਨੂੰ ਵੀ ਆਪਾਂ ਲੈਣਾ ਹੈ, ਜਾਂ ਖਾਲਸਾ ਰਾਜ ਕਹਿ ਲਈਏ, ਗੱਲ ਇੱਕੋ ਹੀ ਆ, ਆਪਾਂ ਉਹਦੇ ਵੱਲ ਵੀ ਵਧਣਾ। ਸੋ ਸੰਗਤਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਨਾਮ ਬਾਣੀ ਨਾਲ ਜੁੜੋ, ਪਾਤਸ਼ਾਹੀ ਦਾਅਵੇ ਨਾਲ ਜੁੜੋ, ਮੀਰੀ ਪੀਰੀ ਦੇ ਸਿਧਾਂਤ ਨਾਲ ਜੁੜੋ। ਸੋ ਸਾਰੀਆਂ ਹੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਗਿਆਨੀ ਜੀ, ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਹੈ, ਉਹਦਾ ਸਿੱਖੀ ਦੇ ਵਿੱਚ ਉਹਦੀ ਕੀ ਮਰਿਆਦਾ ਹੈ ਨਿਸ਼ਾਨ ਸਾਹਿਬ ਦੀ ਸੇਵਾ?
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸ਼ਹੀਦਾਂ ਦੇ ਯਾਦਗਾਰੀ ਸਥਾਨ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਤੋਂ ਖਾਲਸੇ ਦੇ ਪ੍ਰਗਟ ਦਿਹਾੜੇ ਤੇ ਹਰ ਸਾਲ ਦੀ ਤਰ੍ਹਾਂ ਜੋ ਪ੍ਰੋਗਰਾਮ ਲਿਖੇ ਹੋਏ ਨੇ, ਉਹਨਾਂ ਪ੍ਰੋਗਰਾਮਾਂ ਦੀ ਰੂਪ ਰੇਖਾ ਅਨੁਸਾਰ ਅੱਜ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਆਰੰਭ ਹੋ ਰਹੀ ਹੈ। ਨਿਸ਼ਾਨ ਸਾਹਿਬ ਸ੍ਰੀ ਗੁਰੂ ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ। ਜਿੱਥੇ ਅਕਾਲ ਤਖਤ ਸਾਹਿਬ ਤੇ ਮੀਰੀ ਤੇ ਪੀਰੀ ਦੇ ਨਿਸ਼ਾਨ ਸਾਹਿਬ ਝੂਲਦੇ ਨੇ, ਉੱਥੇ ਹਰ ਇੱਕ ਧਾਰਮਿਕ ਸਥਾਨ ਤੇ ਨਿਸ਼ਾਨ ਸਾਹਿਬ ਹਮੇਸ਼ਾ ਝੂਲਦਾ ਹੈ। ਉਸ ਦਾ ਇੱਕੋ ਹੀ ਮਕਸਦ ਹੁੰਦਾ ਹੈ ਕਿ ਦੂਰ ਦੁਰਾਡੇ ਤੋਂ ਕੋਈ ਭੁੱਖਾ, ਕੋਈ ਨੰਗਾ, ਕੋਈ ਲੋੜਵੰਦ ਨਿਸ਼ਾਨ ਸਾਹਿਬ ਨੂੰ ਦੇਖ ਕੇ ਗੁਰੂ ਨਾਨਕ ਦੇ ਘਰ ਦੀ ਤਰਫ ਇੱਕ ਆਸ ਲੈ ਕੇ ਆਉਂਦਾ ਹੈ ਕਿ ਇਸ ਘਰ ਤੋਂ ਮੇਰੀ ਹਰ ਇੱਕ ਲੋੜ ਪੂਰੀ ਹੋਵੇਗੀ। ਸੋ ਸਮੁੱਚੀ ਸੰਗਤ ਨੂੰ ਖਾਲਸੇ ਦੇ ਸਾਜਨਾ ਦਿਵਸ ਵਿਸਾਖੀ ਦੇ ਇਤਿਹਾਸਕ ਦਿਹਾੜੇ ਦੀ ਸ਼ਹੀਦਾਂ ਦੇ ਯਾਦਗਾਰੀ ਸਥਾਨ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਤੋਂ ਲੱਖ ਲੱਖ ਵਧਾਈ ਹੋਵੇ। ਅਸੀਂ ਅਰਦਾਸ ਕਰਦੇ ਹਾਂ ਸਤਿਗੁਰੂ ਸਮੁੱਚੇ ਪੰਥ ਵਿੱਚ ਏਕਤਾ ਇਤਫਾਕ ਬਖਸ਼ਿਸ਼ ਕਰੇ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਿ ਇਸ ਮਹਾਨ ਕਾਰਜ ਵਿੱਚ ਆਪ ਜੀ ਨੇ ਹਰ ਤਰ੍ਹਾਂ ਦਾ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗਿਆਨੀ ਜੀ, ਸੰਗਤਾਂ ਨੂੰ ਕੁਝ ਹੋਰ ਅਪੀਲ ਹੈ? ਦਿਨ ਸੋਹਣਾ ਚੜਿਆ, ਬਹੁਤ ਸਾਰੀ ਸੰਗਤ ਹੈ ਘਰ ਦੇ ਵਿੱਚ ਟੀਵੀ ਦੇ ਮਾਧਿਅਮ ਦੇ ਜ਼ਰੀਏ ਲਾਈਵ ਦੇਖ ਰਹੇ ਨੇ, ਪਰ ਇੱਥੇ ਪਹੁੰਚ ਨਹੀਂ ਪਾਏ, ਉਹਨਾਂ ਨੂੰ ਕੋਈ ਅਪੀਲ ਹੈ?
ਸੋ ਸਾਧ ਸੰਗਤ ਜੀਓ, ਸਾਹਿਬਾਂ ਨੇ ਕਿਰਪਾ ਕੀਤੀ ਹੈ, ਆਪਾਂ ਨੂੰ ਜੋ ਮਹਾਨ ਨਗਰ ਕੀਰਤਨ ਆ ਉਹ ਕਰਨ ਦਾ ਉਪਰਾਲਾ ਬਖਸ਼ਿਆ। ਆਪ ਸੰਗਤਾਂ ਜਿੰਨੀਆਂ ਵੀ ਘਰਾਂ ਵਿੱਚ ਵੀ ਬੈਠੇ ਹੋ, ਆਓ ਆਪਾਂ ਸਾਰੇ ਰਲ ਮਿਲ ਕਰਕੇ ਖਾਲਸਾ ਜੋ ਪ੍ਰਗਟ ਦਿਹਾੜਾ ਆ ਉਸ ਨੂੰ ਬੜੀ ਧੂਮਧਾਮ ਨਾਲ ਮਨਾਈਏ। ਸੋ ਨਾਲ ਦੀ ਨਾਲ ਸੰਗਤਾਂ ਨੂੰ ਇਹ ਵੀ ਬੇਨਤੀ ਹੈ ਕਿ ਜਦੋਂ ਆਪਾਂ ਨਗਰ ਕੀਰਤਨ ਦੇ ਵਿੱਚ ਜਾਣਾ ਆ, ਸਾਡੇ ਵੀਰ, ਸਾਡੇ ਜਿਹੜੇ ਬਜ਼ੁਰਗ ਆ, ਸਾਡੇ ਬੱਚੇ ਆ, ਉਹ ਕੇਸਰੀ ਦਸਤਾਰਾਂ ਬੰਨ੍ਹ ਕੇ ਆਉਣ। ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਬੱਚੀਆਂ ਕੇਸਰੀ ਜੋ ਦੁਪੱਟੇ ਹਨ ਉਹ ਲੈ ਕੇ ਆਉਣ, ਤਾਂ ਕਿ ਖਾਲਸੇ ਦੀ ਹੋਂਦ ਦਾ ਪਤਾ ਲੱਗ ਸਕੇ, ਖਾਲਸੇ ਦੀ ਇੱਕ ਪ੍ਰਦਰਸ਼ਨੀ ਹੋਵੇ, ਪਤਾ ਲੱਗੇ ਖਾਲਸਾ ਜੋ ਕਿਸ ਤਰ੍ਹਾਂ ਮਹਿਕ ਰਿਹਾ, ਟਹਿਕ ਰਿਹਾ, ਇਸ ਦੀ ਹੋਂਦ ਦਾ ਪਤਾ ਲੱਗ ਸਕੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਨਾਲ ਦੀ ਨਾਲ ਆਪਾਂ ਇਹ ਵੀ ਦੇਖਣਾ ਹੈ ਕਿ ਇਕੱਲਾ ਆਪਾਂ ਇਹ ਮਨਾ ਕੇ ਨਹੀਂ ਘਰਾਂ ਨੂੰ ਚਲੇ ਜਾਣਾ, ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਗੁਰਬਾਣੀ ਨਾਲ ਵੀ ਜੁੜਨਾ ਆ। ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਗੁਰੂ ਵਾਲੇ ਬਣੀਏ। 20 ਤਰੀਕ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਜਿਹੜੇ ਨੇ ਅਜੇ ਤੱਕ ਨਹੀਂ ਖੰਡੇ ਦੀ ਪਾਹੁਲ ਛਕੀ, ਜ਼ਰੂਰ ਅੰਮ੍ਰਿਤ ਛਕ ਕਰਕੇ ਗੁਰੂ ਵਾਲੇ ਬਣ ਕਰਕੇ ਗੁਰੂ ਦੀਆਂ ਖੁਸ਼ੀਆਂ ਰਹਿਮਤਾਂ ਪ੍ਰਾਪਤ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਜਿਸ ਤਰੀਕੇ ਨਾਲ ਸੰਗਤ ਜਿਹੜੀ ਹੈ ਉਹ ਇਸ ਵੇਲੇ ਪਹੁੰਚੀ ਹੋਈ ਹੈ ਔਰ ਤੁਸੀਂ ਦੇਖ ਸਕਦੇ ਹੋ ਸਮਾਗਮ ਜਿਹੜੇ ਨੇ ਉਹਨਾਂ ਬਾਰੇ ਵੀ ਜਾਣਕਾਰੀ ਮਿਲ ਚੁੱਕੀ ਹੈ ਔਰ ਪੂਰੀ ਸ਼ਰਧਾ ਦੇ ਨਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਗੁਰੂ ਘਰ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ। ਅਰਦਾਸ ਹੋ ਰਹੀ ਹੈ ਔਰ ਨਿਸ਼ਾਨ ਸਾਹਿਬ ਦੇ ਚੋਲਾ ਬਦਲਣ ਦੀ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ। ਔਰ ਖਾਸ ਕਰਕੇ ਉਹ ਸੰਗਤ ਜਿਹੜੀ ਹਜੇ ਤੱਕ ਪਹੁੰਚ ਨਹੀਂ ਪਾਈ, ਆਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਖਾਸ ਦੱਸ ਦਈਏ ਕਿ ਇੱਥੇ ਪਾਰਕਿੰਗ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ ਔਰ ਹੁਣ ਵੀ ਜਿਹੜੀ ਸੰਗਤ ਹੈ ਉਹ ਗੁਰੂ ਘਰ ਆ ਸਕਦੀ ਹੈ, ਕਿਉਂਕਿ ਹਜੇ ਵੀ ਇਹ ਚੋਲਾ ਬਦਲਣ ਦੀ ਸੇਵਾ ਜਿਹੜੀ ਹੈ ਉਹ ਨਿਭਾਈ ਜਾ ਰਹੀ ਹੈ। ਸੋ ਦਿਨ ਬਹੁਤ ਸੋਹਣਾ ਚੜ੍ਹਿਆ, ਬਹੁਤ ਸੋਹਣੀ ਧੁੱਪ ਖਿੜੀ ਹੋਈ ਹੈ। ਇਸ ਕਰਕੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਬਹੁਤ ਵਧੀਆ ਮੌਸਮ ਜਿਹੜਾ ਉਹ ਕੀਤਾ ਹੈ ਤਾਂ ਕਿ ਸੰਗਤ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਇਹ ਜਿਹੜੀ ਚੋਲਾ ਬਦਲਣ ਦੀ ਸੇਵਾ ਹੈ ਇਹ ਬਹੁਤ ਹੀ ਦਿਲ ਤੋਂ ਬਹੁਤ ਵਧੀਆ ਤਰੀਕੇ ਨਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਜਿਹੜੀ ਹੈ ਇਹ ਸੇਵਾ ਜਿਹੜੀ ਹੈ ਉਹ ਨਿਭਾਈ ਜਾ ਸਕੇ। ਸੋ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਸੰਗਤ ਤਾਂ ਪਹੁੰਚੀ ਹੋਈ ਹੈ, ਨਾਲ ਹੀ ਸਾਰਿਆਂ ਦੇ ਵਿੱਚ ਜਿਹੜਾ ਹੈ ਉਤਸ਼ਾਹ ਵੀ ਨਜ਼ਰ ਆ ਰਿਹਾ। ਔਰ ਖਾਸ ਤੌਰ ਦੇ ਉੱਤੇ ਸਿੱਖ ਹੈਰੀਟੇਜ ਮੰਥ ਹੋਣ ਕਰਕੇ ਅਪ੍ਰੈਲ ਦਾ ਜਿਹੜਾ ਇਹ ਮਹੀਨਾ ਹੈ ਇਹ ਕਾਫੀ ਅਹਿਮ ਮੰਨਿਆ ਜਾਂਦਾ ਹੈ। ਸਾਰੇ ਸਿੱਖ ਜਿਹੜੇ ਹੈ ਕੌਮ, ਉਹਨਾਂ ਵਾਸਤੇ ਇਹ ਇੱਕ ਇਤਿਹਾਸਕ ਪਲ ਹੁੰਦਾ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜੇ ਨੇ ਸਾਰੇ ਸਮਾਗਮ ਸ਼ੁਰੂ ਹੋ ਜਾਂਦੇ ਨੇ। ਇਸ ਹਫਤੇ ਜਿਹੜੀ ਹੈ, ਯਾਨੀ ਅੱਜ 13 ਅਪ੍ਰੈਲ ਨੂੰ ਸੇਵਾ ਨਿਭਾਈ ਜਾ ਰਹੀ ਹੈ ਨਿਸ਼ਾਨ ਸਾਹਿਬ ਦੇ ਚੋਲਾ ਬਦਲਣ ਦੀ, ਤੇ ਉਸ ਤੋਂ ਬਾਅਦ ਹਰ ਹਫਤੇ ਜਿਹੜੇ ਹੈ ਜਿਹੜੇ ਸਮਾਗਮ ਉਲੀਕੇ ਜਾ ਰਹੇ ਨੇ ਉਹ ਗੁਰੂ ਘਰ ਦੇ ਵੱਲੋਂ ਨਾਲ ਦੀ ਨਾਲ ਦੱਸੇ ਜਾ ਰਹੇ ਨੇ। ਉਸ ਤੋਂ ਬਾਅਦ 19 ਅਪ੍ਰੈਲ ਦਾ ਦਿਨ ਜੋ ਕਿ ਬਹੁਤ ਹੀ ਅਹਿਮ ਦਿਨ ਮੰਨਿਆ ਜਾਂਦਾ ਹੈ, ਕਿਉਂਕਿ 19 ਅਪ੍ਰੈਲ ਨੂੰ ਮਹਾਨ ਜਿਹੜਾ ਹੈ ਉਹ ਵੱਡਾ ਨਗਰ ਕੀਰਤਨ ਜਿਹੜਾ ਹੋਣ ਜਾ ਰਿਹਾ ਹੈ। ਸੋ ਖਾਲਸਾ ਸਿੱਖ ਡੇ ਪਰੇਡ ਮੌਕੇ ਦੇ ਉੱਤੇ ਦੱਸ ਦਈਏ ਕਿ ਸੰਗਤਾਂ ਨੂੰ ਅਪੀਲ ਵੀ ਖਾਸ ਤੌਰ ਤੇ ਕੀਤੀ ਜਾ ਰਹੀ ਹੈ, ਸੰਗਤ ਸੁਰੱਖਿਆ ਦਾ ਧਿਆਨ ਰੱਖੇ, ਗੁਰੂ ਘਰ ਦੇ ਜਿਹੜੇ ਨਿਯਮ ਨੇ, ਪਾਲਨ ਨੇ, ਉਹਨਾਂ ਦਾ ਖਿਆਲ ਰੱਖੇ। ਤੇ ਹਰ ਸਾਲ ਦੀ ਤਰ੍ਹਾਂ ਜਿਵੇਂ ਇਹ ਸਮਾਗਮ ਧਾਰਮਿਕ ਉਲੀਕੇ ਜਾਂਦੇ ਨੇ। ਇਨਸੋਲਵੈਂਸੀ ਫਰਮ ਜਿਹੜੀ ਹੈ MNP limited ਜਿਹੜੀ ਹੈ, ਉਹਨਾਂ ਦੇ ਇੱਕ ਸਰਵੇਖਣ ਤੋਂ ਇਹ ਪਤਾ ਚੱਲਦਾ ਹੈ ਕਿ ਕੈਨੇਡੀਅਨਾਂ ਦਾ ਆਪਣੇ ਨਿੱਜੀ ਵਿੱਤ ਦੇ ਪ੍ਰਤੀ ਦ੍ਰਿਸ਼ਟੀਕੋਣ ਕਾਫੀ ਬਦਲਿਆ, ਯਾਨੀ ਚਮਕਦਾਰ ਹੋਇਆ, ਭਾਵੇਂ ਕਿ ਉਹਨਾਂ ਨੇ ਆਰਥਿਕ ਉਥਲ-ਪੁਥਲ ਦੇ ਵਿਚਕਾਰ ਖਰਚਿਆਂ ਨੂੰ ਘਟਾਉਣ ਦੇ ਲਈ ਕਦਮ ਵੀ ਚੁੱਕੇ ਨੇ। ਇਪਸੋਸ ਦੁਆਰਾ ਕਰਵਾਏ ਗਏ ਨਵੇਂ MNP ਖਪਤਕਾਰ ਕੰਜ਼ਿਊਮਰ ਡੈਪਟ ਇਸ ਤਿਮਾਹੀ ਦੇ ਵਿੱਚ ਪਿਛਲੇ ਤਿਮਾਹੀ ਦੇ ਮੁਕਾਬਲੇ 9 ਅੰਕ ਵੱਧ ਕੇ 88 ਹੋ ਗਏ ਨੇ। ਇਹ ਕਹਿੰਦੇ ਨੇ ਕਿ ਲਗਭਗ 3/4 ਲੋਕਾਂ ਨੇ ਅਮਰੀਕੀ ਜਿਹੜੀ ਹੈ ਅਮਰੀਕੀ ਚੀਜ਼ਾਂ ਦੇ ਨਾਲ ਅਤੇ ਲਗਭਗ 3/4 ਲੋਕਾਂ ਨੇ ਅਮਰੀਕੀ ਟੈਰਿਫਾਂ ਤੇ ਵਿਸ਼ਵ ਅਰਥ ਵਿਵਸਥਾ ਦੇ ਉੱਤੇ ਉਹਨਾਂ ਦੇ ਸੰਭਾਵੀ ਪ੍ਰਭਾਵ ਦੇ ਆਲੇ ਦੁਆਲੇ ਅਨਿਸ਼ਚਿਤਤਾ ਦੇ ਖਰਚਿਆਂ ਦੇ ਵਿੱਚ ਕਟੌਤੀ ਕੀਤੀ ਹੈ ਜਾਂ ਵੱਡੀਆਂ ਜਿਹੜੀਆਂ ਨੇ ਵੱਡੀਆਂ ਮਰੀਜ਼ਾਂ ਦੇ ਵਿੱਚ ਜਿਹੜਾ ਵੱਡੇ ਖਰਚਿਆਂ ਦੇ ਵਿੱਚ ਵੀ ਜਿਹੜੀ ਕਟੌਤੀ ਕੀਤੀ ਹੈ ਜਾਂ ਵੱਡੀਆਂ ਖਰੀਦਾਂ ਦੇ ਵਿੱਚ ਵੀ ਉਹਨਾਂ ਨੇ ਦੇਰੀ ਕੀਤੀ ਹੈ। MNP ਦੇ ਪ੍ਰਧਾਨ ਗ੍ਰਾਂਟ ਬਾਜ਼ੀਆਂ ਦਾ ਕਹਿਣਾ ਹੈ ਕਿ ਟੈਰਿਫਾਂ ਦਾ ਅਜੇ ਤੱਕ ਘਰੇਲੂ ਬਜਟ ਦੇ ਉੱਤੇ ਪੂਰਾ ਪ੍ਰਭਾਵ ਨਹੀਂ ਪਿਆ ਤੇ ਉਹਨਾਂ ਦੇ ਵਾਰ-ਵਾਰ ਆਉਣ ਦੇ ਵਾਲੇ ਸੁਭਾਅ ਨੇ ਕੈਨੇਡੀਅਨਾਂ ਨੂੰ ਕੁਝ ਉਮੀਦ ਵੀ ਜਤਾਈ ਹੈ। ਸਰਵੇਖਣ ਦੇ ਵਿੱਚ ਇਹ ਵੀ ਸੁਝਾਅ ਦਿੱਤਾ ਗਿਆ ਹੈ ਕਿ ਵਿਆਜ ਦਰਾਂ ਚਿੰਤਾ ਦਾ ਵਿਸ਼ਾ ਬਣੀਆਂ ਰਹਿਣਗੀਆਂ, ਪਰ ਹਾਲ ਹੀ ਦੇ ਵਿੱਚ ਕਟੌਤੀਆਂ ਨੇ ਕੁਝ ਰਾਹਤ ਦਾ ਜਿਹੜਾ ਸਾਹ ਲੈਣ ਦੀ ਜਗ੍ਹਾ ਪ੍ਰਦਾਨ ਕਰਨ ਦੇ ਵਿੱਚ ਵੀ ਮਦਦ ਕੀਤੀ ਹੈ। 11 ਤੋਂ 14 ਮਾਰਚ ਦੇ ਵਿਚਕਾਰ 2000 ਕੈਨੇਡੀਅਨਾਂ ਦੇ ਨਾਲ ਇਹ ਜਿਹੜੀਆਂ ਇੰਟਰਵਿਊ ਤੋਂ ਡਾਟਾ ਇਕੱਠਾ ਕੀਤਾ ਗਿਆ। ਰੈਗੂਲਰ ਕੌਂਸਲ ਯਾਨੀ ਕਿ ਇਸ ਮੀਟਿੰਗ ਦੇ ਦੌਰਾਨ ਸਰੀ ਸਿਟੀ ਕੌਂਸਲ ਸਥਾਨਕ ਖਿਡਾਰੀਆਂ ਦੇ ਲਈ ਹੁਣ ਤਿੰਨ ਪ੍ਰਮੁੱਖ ਸਥਾਨਾਂ ਦੀਆਂ ਆਊਟਡੋਰ ਖੇਡ ਸਹੂਲਤਾਂ ਨੂੰ ਵਧੀਆ ਬਣਾਉਣ ਦੇ ਲਈ 8.3 ਮਿਲੀਅਨ ਡਾਲਰ ਦੇ ਠੇਕੇ ਦੇਣ ਦੇ ਉੱਤੇ ਵੋਟ ਪਾਏਗੀ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਕਿ ਬੇਸ਼ੱਕ ਗੱਲ ਦੋਸਤਾਂ ਦੇ ਨਾਲ ਖੇਡਣ ਦੀ ਹੋਵੇ ਜਾਂ ਫਿਰ ਲੀਗ ਮੈਚ ਦੀ, ਸਰੀ ਦੀਆਂ ਸ਼ਾਨਦਾਰ ਖੇਡ ਸਹੂਲਤਾਂ ਹਮੇਸ਼ਾ ਵਰਤੋਂ ਦੇ ਵਿੱਚ ਰਹਿੰਦੀਆਂ ਨੇ। ਸਾਡੀਆਂ ਜਨਤਕ ਖੇਡ ਸਹੂਲਤਾਂ ਦੇ ਵਿੱਚ 8.3 ਮਿਲੀਅਨ ਡਾਲਰ ਦਾ ਇਹ ਨਿਵੇਸ਼ ਸਰੀ ਨੂੰ ਜਿਹੜਾ ਇੱਕ ਪ੍ਰਮੁੱਖ ਖੇਡ ਮੰਜ਼ਿਲ ਦੇ ਵਜੋਂ ਮਜ਼ਬੂਤ ਕਰਨ ਦੇ ਵਿੱਚ ਸਹਾਇਤਾ ਕਰੇਗਾ। ਇਹ ਨਿਵੇਸ਼ ਯਕੀਨੀ ਬਣਾਏਗਾ ਕਿ ਅਸੀਂ ਸਥਾਨਕ ਟੂਰਨਾਮੈਂਟ ਤੋਂ ਲੈ ਕੇ ਅੰਤਰਰਾਸ਼ਟਰੀ ਚੈਂਪੀਅਨਸ਼ਿਪ ਤੱਕ ਦੀਆਂ ਗਤੀਵਿਧੀਆਂ ਦੇ ਲਈ ਕਾਫੀ ਕੇਂਦਰਿਤ ਰਹੀਏ। ਖੇਡਾਂ ਦੇ ਰਾਹੀਂ ਸਾਡੇ ਭਾਈਚਾਰੇ ਦੇ ਵਿੱਚ ਸਾਂਝ ਅਤੇ ਸ਼ਮੂਲੀਅਤ ਵਾਲੀਆਂ ਥਾਵਾਂ ਬਣਾਉਣਾ ਸਾਡੀ ਕੌਂਸਲ ਦੀ ਸਰਵਉੱਚ ਤਰਜੀਹ ਹੈ, ਕਿਉਂਕਿ ਅਸੀਂ ਸਰੀ ਨੂੰ ਕੈਨੇਡਾ ਦੇ ਸਭ ਤੋਂ ਸਰਗਰਮ ਅਤੇ ਰਹਿਣਯੋਗ ਸ਼ਹਿਰਾਂ ਦੇ ਵਿੱਚੋਂ ਇੱਕ ਬਣਾਉਣ ਦੇ ਲਈ ਕੰਮ ਕਰਦੇ ਹਾਂ। 4.17 ਮਿਲੀਅਨ ਡਾਲਰ ਦਾ ਠੇਕਾ ਸਾਊਥ ਸਰੀ ਐਥਲੈਟਿਕ ਪਾਰਕ ਦੇ ਵਿੱਚ ਇੱਕ ਕਵਰਡ ਸਪੋਰਟਸ ਕੋਰਟ ਦੇ ਜਿਹੜਾ ਉਹ ਡਿਜ਼ਾਈਨ ਅਤੇ ਨਿਰਮਾਣ ਦੇ ਲਈ ਲਿਬਰਟੀ ਕੰਟਰੈਕਟ ਮੈਨੇਜਮੈਂਟ ਇੱਕ ਨੂੰ ਜਿਹੜਾ ਦੇਣਾ, ਜਿਸ ਦੇ ਨਾਲ ਕਈ ਖੇਡਾਂ ਜਿਵੇਂ ਕਿ ਲੈਕਰੋਸ, ਬਾਲ ਹਾਕੀ ਅਤੇ ਪਿਕਲ ਬਾਲ ਦੇ ਲਈ ਹਰ ਮੌਸਮ ਦੀ ਆਊਟਡੋਰ ਸਹੂਲਤ ਪ੍ਰਦਾਨ ਹੋਵੇਗੀ। 2.4 ਮਿਲੀਅਨ ਡਾਲਰ ਦਾ ਠੇਕਾ ਵਿਲਕੋ ਸਿਵਲ ਇੰਕ ਨਾਰਥ ਸਰੀ ਕਮਿਊਨਿਟੀ ਪਾਰਕ ਦੇ ਵਿੱਚ ਜਿਹੜਾ ਉਹ ਬਣੇ ਹੋਏ ਨਾਰਥ ਸਰੀ ਕਮਿਊਨਿਟੀ ਪਾਰਕ ਦੇ ਵਿੱਚ ਬਣੇ ਹੋਏ ਰਬਰ ਟਰੈਕ ਅਤੇ ਟਰੈਕ ਐਂਡ ਫੀਲਡ ਦੀਆਂ ਹੋਰ ਸੁਵਿਧਾਵਾਂ ਦੇ ਬਦਲਾਅ ਦੇ ਲਈ ਹੋਵੇਗਾ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।